ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਏ ਆ ਹੁਸ਼ਿਆਰਪੁਰ। ਇਹ ਹੈ ਭੀਮ ਸਵੀਟ ਸ਼ਾਪ। ਭੀਮ ਸਵੀਟ ਸ਼ਾਪ ਦੇ ਨਾਲ ਹੀ ਹੈ ਇਹ ਨਵਾਂ ਖੁੱਲਿਆ V2, V2 Value and Variety, Value and Variety V2। ਇੱਥੇ ਆਏ ਆ ਸ਼ਾਪਿੰਗ ਕਰਨ। ਨਵੀਂ ਸ਼ਾਪ ਖੁੱਲੀ ਆ ਤੇ ਥੋੜੇ ਦਿਨ ਹੀ ਹੋਏ ਆ ਤੇ ਬੜਾ ਰਸ਼ ਹੋ ਰਿਹਾ ਹੈ ਇਸ ਜਗ੍ਹਾ ਦੇ ਉੱਤੇ। ਕਾਹਤੋਂ? ਕਿਉਂਕਿ ਇੱਥੇ ਜਿਹੜੇ ਆ ਜੈਨੂਅਨ ਰੇਟ ਦੇ ਵਿੱਚ ਜਿਹੜਾ ਸਮਾਨ ਜਿਹੜਾ ਮਿਲ ਰਿਹਾ। ਸਮਾਨ ਜੋ ਹੈ ਉਹ ਹੈ ਲੇਡੀਜ਼, ਬੱਚਿਆਂ ਦੇ, ਕਿਡਸ ਲਈ ਜਾਂ ਸਾਰਿਆਂ ਦੇ ਲਈ ਗਰਮ ਕੱਪੜੇ ਹੈਗੇ ਆ, ਸੀਜ਼ਨ ਦੇ ਅਕੋਰਡਿੰਗ ਆ, ਕੰਬਲ ਹੈਗੇ ਆ, ਬਲੈਂਕਟਸ ਹੈਗੇ ਆ, ਇਸ ਤਰ੍ਹਾਂ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਉਹ ਮਿਲਦੀਆਂ ਪਈਆਂ। ਤੇ ਤੁਹਾਨੂੰ ਥੋੜਾ ਥੋੜਾ ਦਿਖਾ ਦਿੰਨੇ ਅਸੀਂ ਕਿ ਇੱਥੇ ਕੀ ਕੀ ਮਿਲਦਾ ਪਿਆ। ਤੇ ਤੁਸੀਂ ਬੜੇ ਧਿਆਨ ਦੇ ਨਾਲ ਦੇਖਣਾ ਆ। ਹੁਸ਼ਿਆਰਪੁਰ ਵਾਲਿਓ, ਕਰ ਲਓ ਤਿਆਰੀ ਜੇਬਾਂ ਢਿੱਲੀਆਂ ਕਰਨ ਦੀ। ਰੇਟ ਵੀ ਜਾਇਜ਼ ਆ, ਜੇਬਾਂ ਬਹੁਤੀਆਂ ਢਿੱਲੀਆਂ ਵੀ ਨਹੀਂ ਹੋਣੀਆਂ। ਤੁਹਾਡੀਆਂ ਸਰਦੀਆਂ ਬਹੁਤ ਸੋਹਣੀਆਂ ਨਿਕਲਣ ਵਾਲੀਆਂ ਆ। ਆ ਦੇਖੋ ਸਟਾਲ, ਕੈਪ ਲੱਗੀਆਂ ਹੋਈਆਂ।
ਵਧੀਆ ਸਾਰੀ ਕਲੈਕਸ਼ਨ ਆ ਨਾ।
ਹਾਂਜੀ। ਹਾਂਜੀ।
ਯਾਰ, ਰਾਈਟ ਆ, ਠੀਕ ਆ, ਵਧੀਆ।
ਰਸ਼ ਪੂਰਾ ਆ, ਸ਼ਾਮ ਦੇ ਟਾਈਮ ਆ ਇਸ ਟਾਈਮ। ਸੰਡੇ ਦਾ ਦਿਨ ਆ, ਸੰਡੇ ਵੀ ਓਪਨ ਆ। ਰੇਟ ਵੀ ਸਾਰਿਆਂ ਦੇ ਜਾਇਜ਼ ਆ, ਯਾਨੀ ਕਿ ਸਟੱਫ ਵੀ ਵਧੀਆ ਆ। ਆ 1950 ਦੀ ਆ, ਯਾਨੀ ਕਿ ਬਹੁਤ ਵਧੀਆ ਆ।
ਲੈਦਰ।
ਜਿਸ ਤਰ੍ਹਾਂ ਲੈਦਰ ਦੀ ਹੁੰਦੀ ਹੈ ਨਾ, ਇਸ ਤਰ੍ਹਾਂ ਦਾ ਸਟੱਫ ਹੈਗਾ।
ਲੈਦਰ ਉਸ ਦਾ ਵੀ ਹੈ ਨਾ, ਬਿਲਕੁਲ। ਵਧੀਆ, 2200 ਦੀ। ਇਸ ਕਲਰ ਹੈ ਨਾ ਯਾਰ, ਇੱਥੇ।
ਆਈ ਬਹੁਤ ਵਧੀਆ।
ਆਹ ਦੇਖੋ ਕਲਰ।
ਅੱਜ ਕੱਲ੍ਹ ਦੇ ਜ਼ਿਆਦਾ ਬੱਚੇ ਜਿਹੜੇ ਉਹ ਇਸ ਤਰ੍ਹਾਂ ਦਾ ਪਸੰਦ ਕਰਦੇ ਆ।
ਲੈਦਰ ਹੈ ਆ।
ਹਾਂਜੀ, 1900 ਰੇਟ ਆ।
ਸਹੀ ਹੈ।
ਇਹ ਚੱਲ ਪਏ ਆ। ਇਹਨਾਂ ਨੂੰ ਨਾ ਇਸ ਤਰ੍ਹਾਂ ਦੇ ਜੋਗੀ ਜਿਹੜੇ ਮੰਗਣੇ ਵਾਲੇ ਆ, ਉਹਨਾਂ ਨਾਲ ਗੱਲ ਕਰਕੇ ਬੜਾ ਇੰਜੋਏ ਕਰਦੇ ਹੁੰਦੇ ਆ ਤੇ ਇਹ ਗੱਲ ਕਰਦੇ ਆ।
ਬਾਬਾ ਜੀ ਮਿਲੇ ਸਾਨੂੰ, ਵਾਕਿਆ ਉਧਰ ਹੀ ਮਿਲੇ, ਉਧਰ ਹੀ ਮਿਲੇ ਜਾਂ ਬਾਬਾ ਜੀ ਦੇਖੋ। ਹਾਂਜੀ, ਹਾਂਜੀ।
ਹਾਂਜੀ।
ਕੱਛਾ ਲੈਣ ਗਏ ਸੀਗੇ, ਉਹ ਮਨਾ ਕਰਤਾ, ਕਹਿੰਦੇ 150 ਦਾ ਬਾਬਾ ਜੀ, ਉਦਾਂ ਨਹੀਂ ਦੇਣਾ।
ਅੱਛਾ, ਤੁਸੀਂ ਫ੍ਰੀ ਲੈਣ ਗਏ ਸੀਗੇ?
ਮੈਂ ਕਿਹਾ ਚੱਲ, ਕਹਿੰਦੇ ਮਹੂਰਤ ਤੋਂ ਬਾਅਦ ਲੈ ਲਿਓ।
ਹੈ ਇੱਥੇ ਭਾਈ ਹੁੰਦੇ।
ਹਾਂਜੀ।
ਇਹ ਵੀ ਵਿਚਾਰੀ ਮੂਵੀ ਬਣਾਉਂਦੀ ਆ।
ਲੈ ਲਈ ਭਗਤ, ਤੂੰ ਲੈ ਲਈ। ਭਗਤਾ, ਗੱਲ ਸੁਣ, ਮੈਂ ਉਦੋਂ ਤੈਨੂੰ ਜਿੱਦਾਂ ਦੀਵਾਲੀਆਂ ਕਿੰਨਾ ਵਧੀਆ ਲੱਗਾ ਨਾ, ਵਧੀਆ ਲੱਗਾ।
शहर के अंदर एक रौनक बढ़ गई।
ਵਿਚਾਰੀ ਓਦਾਂ ਬਣਾ ਲਈ ਪਤਾ ਨਹੀਂ ਉਹਦਾ ਵਿਚਾਰੀ ਦਾ ਕੀ ਮਨ ਕੀਤਾ, ਬਣਾ ਲਈ ਉਹਨੇ ਮੂਵੀ ਦੇਵੀ ਨੇ।
ਸਾਡੇ ਬਲੌਗ ਹੈਗਾ Kumar ਚੈਨਲ ਆ। ਅੱਛਾ। ਬੱਲੇ ਬੱਲੇ ਹੋ ਜਾਵੇ ਓਕੇ।
ਬੱਲੇ ਬੱਲੇ ਹੋ ਜਾਵੇ, ਬਾਬੇ ਨਾਨਕ ਦੀ ਕਿਰਪਾ ਰਵੇ, ਪੌਣਾ ਹਰੀ ਸਿੱਧ ਜੋਗੀ ਚੜਾਈਆਂ ਰੱਖੇ।
ਮੇਰੇ ਭਗਤ ਦੀਆਂ ਰੱਬ ਖੁਸ਼ੀਆਂ ਦੇਵੇ ਬਾਬਾ ਨਾਨਕ ਮੇਰੇ ਭਗਤ।
ਅੱਛਾ, ਗੱਲ ਤਾਂ ਸੁਣ, ਹੁਣ ਮੈਂ ਕੱਲ੍ਹ ਨੂੰ ਤੈਨੂੰ ਦੇਖ ਜਾਵਾਂ ਥੋੜ੍ਹੀ ਦੇਰ। ਮੈਂ ਤਾਂ ਉਧਰ ਦੇਖ ਕੇ ਆਇਆ, ਤੈਨੂੰ ਮਿਲ ਕੇ ਆਇਆ, ਸਪੈਸ਼ਲ ਆਏ ਆਪਾਂ।
ਓਕੇ। ਮੈਂ ਕੁਛ ਖਵਾਈ ਦੀ ਅੱਜ ਮਾੜੀ ਮੋਟੀ।
ਬਿਲਿੰਗ ਕਰਾ ਲਈ ਆ, ਬਿਲਿੰਗ ਕਰਾਉਣੀ ਆ। ਇਹ ਦੇਖੋ। ਹਾਂਜੀ ਮੈਡਮ, ਹੋ ਗਈ ਬਿਲਿੰਗ?
ਹਾਂਜੀ।
ਆ ਜਾਓ ਫਿਰ, ਚਲੋ ਕਰਾਓ ਚੈੱਕ ਆਊਟ ਤਾਂ ਫਿਰ ਚਲੀਏ ਰੱਬ ਦਾ ਨਾਂ ਲੈ ਕੇ। ਬਿੱਲ ਦੇਖ ਲਓ, ਬਿੱਲ ਵੀ। क्या हो गया? गलत हो गया ये, कुछ गलत हो गया। फिर ये तभी ढूंढ।
ਅੱਛਾ, ਇਹ ਐਕਸਟਰਾ ਸੀ ਤਾਂ ਵੱਜ ਗਿਆ ਉਹ?
ਐਕਸਟਰਾ ਨਹੀਂ ਹੈ, ਸੈਂਸਰ लगा है।
हाँ, सेंसर लगा है। ਦੇਖੋ ਇਧਰ, ਜਬ ਚੈੱਕ ਆਊਟ ਹੁੰਦੇ ਆ, ਸਮਾਨ ਸਾਰਾ ਖਰੀਦਦੇ ਆ, ਇਦਾਂ ਹੁੰਦੀ ਆ। ਹਾਂਜੀ ਸਰ, ਸਾਡਾ ਦੇਖੋ ਤਾਂ, ਦੇਖੋ, ਦੇਖ ਲਓ, ਹੋ ਗਿਆ ਸਰ, ਕਲੀਅਰ ਹੈ? Okay, thank you very much ਜੀ, ਤੁਹਾਡਾ ਬਹੁਤ ਬਹੁਤ। ਲਓ ਜੀ ਮੈਡਮ ਜੀ, ਤੁਹਾਡਾ ਹੋ ਗਿਆ ਓਕੇ।
ਹਾਂਜੀ।
ਸ਼ਾਪਿੰਗ ਹੋ ਗਈ ਆ।
ਸ਼ਾਪਿੰਗ ਕਰ ਲਈ ਆ, ਕੱਲ੍ਹ।
ਵਾਹ, ਕਿਆ ਦੋਨੇ ਦਿਖਾ, ਦੋਨੇ ਜਰਾ ਪੈਕ, ਦੂਜਾ ਕਿਹੜਾ? V2।
ਹਾਂਜੀ।
ਵਾਹ, ਓਕੇ, ਚਲੋ ਗੋ।
ਇਹ ਲੈ ਲਿਓ ਜੀ।
ਹਾਂਜੀ ਜੀ, ਓਕੇ ਸਰ, ਬਹੁਤ ਵਧੀਆ। ਸਾਡੀ ਬਿਲਿੰਗ ਹੋਈ ਆ, ਬਹੁਤ ਟਾਈਮ ਲਾਇਆ ਇੱਥੇ, ਸਭ ਕੁਝ ਵਧੀਆ ਹੋ ਗਿਆ, ਵਧੀਆ ਹੋ ਗਿਆ, ਗੁੱਡ ਹੋ ਗਿਆ। ਚਲੋ ਮੈਡਮ ਜੀ, ਹੁਣ ਚਲੀਏ ਘਰ ਨੂੰ। ਓਕੇ ਓਕੇ ਜੀ, ਇਹ ਜਗ੍ਹਾ ਹੈਗੀ ਆ ਪ੍ਰਭਾਤ ਚੌਂਕ ਦੇ ਲਾਗੇ, ਬਿਲਕੁਲ ਭੀਮ ਜੀ ਦੀ ਸਵੀਟ ਸ਼ਾਪ ਦੇ ਨਾਲ ਹੀ ਨਵੀਂ ਖੁੱਲ੍ਹੀ ਆ।
ਗੋਲ ਗੱਪੇ ਖਾਓ।
ਆਹ ਗੋਲਗੱਪੇ ਖਾਣੇ ਹੁਣ, ਹੁਣ ਗੋਲਗੱਪੇ ਖਿਲਾਈ ਜਾਣਗੇ। ਦੇਖੋ, ਅੱਗੇ ਖਰਚਾ ਥੋੜ੍ਹਾ ਹੋ ਗਿਆ। ਅੱਗੇ ਇੱਥੇ ਮੈਂ ਦੇਖਿਆ ਵੀ ਬੰਦੇ ਵਿਚਾਰੇ, ਅੱਗੇ ਮੈਂ ਆਪ ਦੇਖਣ ਡਿਆ ਵੀ ਬੰਦੇ ਵਿਚਾਰੇ ਸਾਰੇ ਮੂੰਹ ਨਿਰਾਸ਼ ਹੋਏ, ਕੋਈ ਪੈਸਾ ਜਾਂਦਾ ਜੇਬ 'ਚ ਬੰਦਿਆਂ ਦੇ ਤੇ ਜਨਾਨੀਆਂ ਖੁਸ਼। ਕਿਆ ਬਾਤ ਹੈ, ਕਿਆ ਬਾਤ ਹੈ। ਹੈਂ, ਬੰਦਿਆਂ ਨੂੰ ਪਤਾ ਜਰਾ ਵੀ ਖਰੀਦ ਲੈ, ਖਰੀਦ ਲੈ, ਵਿਚਾਰੇ ਸਾਰੇ ਰੋਈ ਜਾਂਦੇ ਆ, ਹੈ ਨਾ, ਕਿਉਂਕਿ ਬੰਦਿਆਂ ਦੀ ਜੇਬ 'ਚ ਪੈਸਾ ਜਾਂਦਾ। ਮੈਂ ਨਾ ਜੇ ਤਾਂ ਹੁਸ਼ਿਆਰਪੁਰ ਜਾਂਦਾ ਮੈਂ ਆ, ਬੰਦੇ ਵਿਚਾਰੇ ਸਕੂਟਰ ਤੇ ਐਕਟਿਵਾ ਦੇ ਪਿੱਛੇ ਆਪਣੇ ਘਰ ਬਿਠਾ ਲਈ ਹੋ ਨਾ, ਹੁਣ ਗਾਣੇ ਕੱਢੀ ਜਾਂਦੇ ਕਿ ਮੇਰੇ ਵਰਗੇ ਵਿਚਾਰੇ ਵੀ ਯਾਰ ਪੈਸੇ ਖਰਚ ਹੋਣੇ ਆ।
ਉਹ ਕੱਲਾ ਹੀ ਸੀਗਾ, ਉਹ ਵੀ ਠੀਕ ਹੈ।
ਉਹ ਕੱਲਾ ਸੀਗਾ, ਉਹ ਵੀ ਉਹਦੀ ਬਿਲਿੰਗ ਗਲਤ ਹੋ ਗਈ ਨਾ, ਉਹ ਤਾਂ ਸੀਗਾ। ਬਹੁਤ ਸੋਹਣਾ। ਆਹ ਦੇਖੋ ਜੀ, ਤਿੰਨ ਮੰਜ਼ਲੀ ਆ, ਬਹੁਤ ਸੋਹਣਾ। ਅੱਛਾ, ਇਸ ਕਰਕੇ ਉਹਦੀ ਘਰ ਵਾਲੀ ਨਾਲ ਨਹੀਂ ਆਈ। ਬਹੁਤ ਸੋਹਣਾ ਜੀ, ਪ੍ਰਭਾਤ ਚੌਂਕ ਦੇ ਨਾਲ। ਹਾਂਜੀ, ਮੇਰੇ ਚੈਨਲ ਨਾਲ ਇੱਧਰ ਮੂੰਹ ਕਰੋ, ਇੱਧਰ ਹੈਗਾ ਜੀ, ਕਿਹੜਾ ਮੈਡਮ ਜੀ?
Kumar family vlog.
Kumar family vlog. Okay, subscribe ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, Kumar Family vlog. Okay, ਆ ਲਓ ਜੀ, ਆਜੋ ਮੈਡਮ ਜੀ, ਖਾ ਲਓ ਗੋਲ ਗੱਫੇ ਹੁਣ। ਹੁਣ ਮੈਡਮ ਜੀ ਉਹਨਾਂ ਨੂੰ ਖਿਲਾਈ ਜਾਣਗੇ ਗੋਲ ਗੱਫੇ, ਮੈਂ ਤਾਂ ਖਾਂਦਾ ਨਹੀਂ ਗਾ। ਭੀਮ ਵਾਲਿਆਂ ਤੋਂ। ਓਕੇ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ ਪਿਆਰੇ, ਹੁਣ ਆਪਾਂ ਆ ਗਏ ਭੀਮ ਜੀ ਦੇ। ਇੱਧਰ ਆਲੂ ਉਬਲਦੇ ਪਏ ਆ, ਉੱਧਰ ਵੀ ਸਭ ਕੁਝ ਬਣਦਾ ਪਿਆ ਤੇ ਮੈਡਮ ਜੀ ਉਹਨਾਂ ਨੇ ਖਾਣੇ ਗੋਲ ਗੱਪੇ। ਜਿਹੜੇ ਗੋਲ ਗੱਪੇ, ਗੋਲ ਗੱਪੇ ਦਾ ਗੱਪੇ ਹੁੰਦਾ।
ਗੋਲ ਗੱਪੇ।
ਮੈਂ ਗੱਪੇ ਕਹੀ ਜਾਂਦਾ।
ਇੱਥੋਂ ਹੀ ਖਾਂਦੀ ਆ ਕਿਉਂਕਿ ਇਹ ਥੋੜਾ ਖਿਆਲ ਰੱਖਦੇ ਆ।
ਹਾਂ ਹਾਂ, ਜੈ ਗੁੱਡ ਗੁੱਡ। ਕਿਉਂਕਿ ਸਫਾਈ ਬਹੁਤ ਜ਼ਰੂਰੀ ਆ, ਇਸ ਕਰਕੇ ਆਪਾਂ ਇੱਥੇ ਆਈਦਾ ਗੋਲ ਗੱਪੇ ਖਾਣ, ਕਿਉਂਕਿ ਸਫਾਈ ਵੀ ਆ, ਟੇਸਟ ਵੀ ਆ। ਇਹ ਹੈਗੇ ਪ੍ਰਭਾਤ ਚੌਂਕ ਭੀਮ ਜੀ। ਪਹਿਲਾਂ ਆਪਾਂ ਭੀਮ ਜੀ ਦੇ ਨਾਲ ਇੱਥੋਂ ਸ਼ਾਪਿੰਗ ਕਰਕੇ ਆਏ ਆ V2 ਵਾਲੇ ਦੇ। V2 ਵਾਲੇ ਹੀ ਆ ਨਾ ਮੈਡਮ ਜੀ?
ਹਾਂਜੀ, ਹਾਂਜੀ।
V2 ਵਾਲੇ, V2 ਵਾਲੇ ਹੀ ਆ। ਹਾਂ, ਤੇ ਹੁਣ ਮੈਡਮ ਜੀ ਖਾਂਦੇ ਆ ਗੋਲ ਗੱਪੇ। ਗੋਲ ਗੱਪੇ ਵੀ ਬਹੁਤ ਸੋਹਣੇ ਬਣਾਏ ਹੋਏ ਆ ਮੈਡਮ ਜੀ ਦੇ ਮੂੰਹ ਜਿਹੜੇ ਕੜਕ। ਓਕੇ, ਆਹ ਦੇਖੋ ਜੀ, ਆਹ ਦੇਖੋ, ਇਹ ਕੀ ਹੈ ਭਾਜੀ? ਮੋਮੋਜ਼। ਜਿਹੜੇ ਮੋਮੋਜ਼ ਆਪਾਂ ਖਾਂਦੇ ਆ, ਕਿਆ ਬਾਤ ਆ, ਬਹੁਤ ਅੱਛੀ ਫੈਮਿਲੀ, ਬਹੁਤ ਗੁੱਡ। ਉਧਰ ਭਾਈ ਸਾਹਿਬ ਬੈਠੇ ਸਾਰੇ ਓਕੇ ਆ। ਅਸੀਂ ਸਾਰੀ ਮਤਲਬ ਸ਼ਾਪਿੰਗ ਇੱਥੋਂ ਕਰੀਦੀ, ਖਾਣ ਪੀਣ ਦੀ ਵੀ ਸਾਰਾ ਕੁਝ ਇੱਥੋਂ ਹੀ ਕਰੀਦਾ ਜੀ, ਬਹੁਤ ਵਧੀਆ, ਗੁੱਡ ਵਾ ਸਾਰੇ। ਤੇ ਓਕੇ ਮੈਡਮ ਜੀ, ਲਾਸਟ ਐਂਡ ਫਾਈਨਲ।
ਹਾਂਜੀ।
Che ancora? Non ancora? एक और बात है, कोई बात नहीं। Dopo questo basta così. Va bene, grazie mille. Okay madam ਜੀ।